ਪਿੰਡ ਭਗਵਾਨਪੁਰ ਵਿਖੇ ਪਾਠ ਦੇ ਭੋਗ ਦੌਰਾਨ ਦੇ ਸ਼ੱਕੀ ਵਿਅਕਤੀ ਅਸਲੇ ਸਮੇਤ ਕਾਬੂ, ਪਿੰਡ ਵਾਸੀਆਂ ਕੀਤਾ ਪੁਲਿਸ ਦੇ ਹਵਾਲੇ। ਬੈਗ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਇੱਕ ਸਟੇਨ ਗਨ ਅਤੇ ਕੁਝ ਹੋਰ ਸਮਾਨ ਬਰਾਮਦ। ਕਸਬਾ ਭੁਲੱਥ ਦੇ ਪੈਂਦੇ ਪਿੰਡ ਭਗਵਾਨਪੁਰ ਵਿਖੇ ਬੀਤੇ ਦਿਨੀਂ ਹੋਈ ਬੇਅਦਬੀ ਦੇ ਸਬੰਧ ਵਿੱਚ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦੌਰਾਨ ਸ਼ੱਕੀ ਵਿਅਕਤੀਆਂ ਨੂੰ ਅਸਲੇ ਸਮੇਤ ਕਾਬੂ ਕੀਤਾ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਜਦੋਂ ਸਮਾਗਮ ਚੱਲ ਰਿਹਾ ਤੇ ਵਿਅਕਤੀ, ਜਿਨ੍ਹਾਂ ਦੇ ਕੋਲ ਇੱਕ ਬੈਗ ਸੀ, ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋਏ ਅਤੇ ਸੰਗਤ ਵਿੱਚ ਬੈਠ ਗਏ। ਉਹਨਾਂ ਨੇ ਬੈਠ ਕੇ ਕੁਝ ਅਜਿਹੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੇ ਪਿੰਡ ਵਾਸੀਆਂ ਨੂੰ ਉਹਨਾਂ ਤੇ ਸ਼ੱਕ ਹੋਇਆ। ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਦੀ ਗੁਰਦੁਆਰਾ ਸਾਹਿਬ ਦੇ ਬਾਹਰ ਲਿਜਾ ਕੇ ਸ਼ੱਕ ਦੇ ਆਧਾਰ ਤੇ ਉਹਨਾਂ ਦੇ ਬੈਗ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਇੱਕ ਸਟੇਨ ਗਨ ਅਤੇ ਕੁਝ ਹੋਰ ਸਮਾਨ ਬਰਾਮਦ ਹੋਇਆ। ਪਿੰਡ ਵਾਸੀਆਂ ਵੱਲੋਂ ਉਹਨਾਂ ਦੋਨਾਂ ਨੂੰ ਮੌਕੇ ਤੇ ਪਹੁੰਚੀ ਹੋਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਪੁਲਿਸ ਵੱਲੋਂ ਪੁੱਛ ਪੜਤਾਲ ਲਈ ਉਹਨਾਂ ਨੂੰ ਥਾਣਾ ਭੁਲੱਥ ਲਿਆਂਦਾ ਗਿਆ। ਭੋਗ ਉਪਰੰਤ ਪਿੰਡ ਦੇ ਮੋਹਤਬਰ ਵਿਅਕਤੀ ਇਕੱਠੇ ਹੋ ਕੇ ਥਾਣਾ ਭੁਲੱਥ ਪਹੁੰਚੇ ਅਤੇ ਡੀਐਸਪੀ ਕਰਨੈਲ ਸਿੰਘ ਨੂੰ ਮਿਲੇ। ਇਸ ਮੌਕੇ ਤੇ ਡੀਐਸਪੀ ਭੁਲੱਥ ਨੂੰ ਦੱਸਿਆ ਕਿ ਫੜੇ ਗਏ ਵਿਅਕਤੀਆਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹਨਾਂ ਵਿੱਚੋਂ ਇੱਕ ਦਾ ਨਾਮ ਗੁਰਚਰਨ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਵੇਈਪੂਈ ਤਰਨਤਾਰਨ ਹੈ ਅਤੇ ਦੂਸਰੇ ਦਾ ਨਾਮ ਰਾਜਪ੍ਰੀਤ ਵਾਸੀ ਚੱਕਕਈ ਹੈ। ਇਹਨਾਂ ਵਿੱਚ ਗੁਰਚਰਨ ਸਿੰਘ ਪੀਏਪੀ ਕਮਾਂਡੈਂਟ ਵਿੱਚ ਏਐਸਆਈ ਹੈ ਅਤੇ ਕਸਬਾ ਭੁਲੱਥ ਵਿੱਚ ਉਸ ਦੀ ਰਿਸ਼ਤੇਦਾਰੀ ਹੋਣ ਕਰਕੇ ਉਹ ਭਗਵਾਨਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਿਆ, ਜਿੱਥੇ ਸ਼ੱਕੀ ਹਰਕਤਾਂ ਨੇ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਇਹਨਾਂ ਸਬੰਧੀ ਇਹਨਾਂ ਦੇ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਹੀ ਇਹਨਾਂ ਖਿਲਾਫ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜਾ ਭਗਵਾਨਪੁਰ ਦਾ ਮਾਮਲਾ ਹੈਗਾ ਜੀ, ਇਹ ਕੀ ਮਾਮਲਾ ਹੈਗਾ ਜਿਹੜੇ ਫੜੇ ਗਏ ਬੰਦੇ ਉੱਥੇ?
ਅੱਜ ਪਿੰਡ ਭਗਵਾਨਪੁਰ ਜਿਹੜੀ ਉੱਥੇ ਨਾ ਇੱਕ ਬੇਅਦਬੀ ਹੋਈ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਉਹਦੇ ਰਿਗਾਰਡਿੰਗ ਪਿੰਡ ਵਾਸੀਆਂ ਨੇ ਅੱਜ ਅਖੰਡ ਪਾਠ ਸਾਹਿਬ ਰੱਖਿਆ ਸੀਗਾ ਤੇ ਉਹਦਾ ਭੋਗ ਸੀਗਾ। ਤੇ ਭੋਗ ਦੇ ਦੌਰਾਨ ਇੱਕ ਸਿਵਲ ਪਾਰਚਾਰ ਦੇ ਵਿੱਚ, ਜਿਹਦਾ ਬਾਅਦ ਵਿੱਚ ਸਾਨੂੰ ਪਤਾ ਲੱਗਾ ਵੀ ਉਹ ਮੁਲਾਜ਼ਮ ਆ, ਆਪਣੇ ਪੀਏਪੀ ਦੇ ਵਿੱਚ ਹੈਗਾ ਤੇ ਜਲੰਧਰ ਪੋਸਟਡ ਸੀਗਾ ਉਹ ਮਾਈਨਿੰਗ ਡਿਪਾਰਟਮੈਂਟ 'ਚ, ਤੇ ਉਹ ਆਇਆ ਸੀਗਾ, ਅੰਦਰ ਗਿਆ ਤੇ ਉਹਦੇ ਕੋਲ ਉਹਦੇ ਬੈਗ ਦੇ ਵਿੱਚ ਹੀ ਉਹਨੇ ਆਪਣੀ ਜਿਹੜੀ ਆ ਸਰਕਾਰੀ ਜਿਹੜੀ ਆ ਉਹਦੇ ਕੋਲ ਸਟੇਨ ਗਨ ਸੀ, ਉਹ ਸੀ ਉਹਦੇ ਕੋਲ। ਉਹਦੀ ਬਾਰੇ ਬਾਕੀ ਵੈਰੀਫਾਈ ਕਰ ਰਹੇ ਹਾਂ, ਜੋ ਜੋ ਵੀ ਬਣਦਾ ਉਹ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਬਸ ਠੀਕ।